ਦੇ ਨਾਲ ਬਹੁਤ ਨੁਕਸਾਨ ਹੋਇਆ ਸਾਰੇ ਪਿੰਡਾਂ ਦੇ ਵਿੱਚ ਤੇ ਤਕਰੀਬਨ ਦੋ ਸੌ ਤੀਹ ਤੋਂ ਪੈਂਤੀ ਕਿੱਲੇ ਕਣਕ ਜਿਹੜੀ ਹੈ ਉਹ ਸੜੀ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਘੱਟੋ ਘੱਟ ਇੱਕ ਲੱਖ ਰੁਪਇਆ ਮੁਆਵਜ਼ਾ ਹਰੇਕ ਪਰਿਵਾਰ ਨੂੰ ਕਿੱਲੇ ਦੇ ਹਿਸਾਬ ਨਾਲ ਦਿੱਤਾ ਜਾਏ। ਪਿੰਡ ਵਾਲਿਆਂ ਦੇ ਵੀ ਇਹੀ ਮੰਗ ਹੈ, ਕਿਉਂਕਿ ਕਈ ਸਾਡੇ ਇਹੋ ਜਿਹੇ ਕਿਸਾਨ ਵੀਰ ਹੈ ਜਿਨ੍ਹਾਂ ਦੇ ਘਰ ਖਾਣ ਜੋਗੇ ਵੀ ਦਾਣੇ ਨਹੀਂ। ਕਿਸੇ ਦੇ ਤਿੰਨ ਕਿੱਲੇ, ਕਿਸੇ ਦੇ ਦੋ ਕਿੱਲੇ, ਕਿਸੇ ਦਾ ਕਿੱਲਾ, ਕਿਸੇ ਦੇ ਦਸ ਕਿੱਲੇ, ਤੇ ਜਿਨ੍ਹਾਂ ਦੇ ਕੋਲ ਖਾਣ ਦੇ ਜੋਗੇ ਵੀ ਦਾਣੇ ਨਹੀਂ। ਅਸੀਂ ਆਪਦੀ ਟੀਮ ਨੇ ਸਾਡੇ ਇਹ ਫੈਸਲਾ ਕੀਤਾ ਕਿ ਸਾਰਿਆਂ ਨੂੰ ਅਸੀਂ ਵੀਹ ਵੀਹ ਮਣ ਜਿਹੜੀ ਕਣਕ ਹੈ ਉਹ ਅਸੀਂ ਅੱਜ ਹੀ ਪਹੁੰਚਦੀ ਕਰਾਂਗੇ, ਘੱਟੋ ਘੱਟ ਉਹਨਾਂ ਦੇ ਘਰੇ ਰੋਟੀ ਪੱਕ ਸਕੇ। ਪਿੰਡ ਵਾਲਿਆਂ ਵੀ ਨਾਲ ਸਹਿ- ਸਹਿਯੋਗ ਕਰਦੇ ਪਏ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਇੱਕ ਲੱਖ ਰੁਪਏ ਮੁਆਵਜ਼ਾ ਘੱਟੋ ਘੱਟ ਸਾਰੇ ਕਿਸਾਨ ਵੀਰਾਂ ਨੂੰ ਦਿੱਤਾ ਜਾਏ ਜਿਨ੍ਹਾਂ ਦੀ ਕਣਕ ਨੂੰ ਅੱਗ ਲੱਗੀ ਹੈ ਔਰ ਸੜੀ ਹੈ।
ਧੰਨਵਾਦ ਕਰਦੇ ਹਾਂ ਆਵਲਾ ਸਾਹਿਬ ਦਾ, ਜਿਨ੍ਹਾਂ ਨੇ ਪਿੰਡ ਵਿੱਚ ਆ ਕੇ ਜਿਨ੍ਹਾਂ ਗਰੀਬ ਕਿਸਾਨਾਂ ਕੋਲ ਕਣਕ ਖਾਣ ਵਾਸਤੇ ਨਹੀਂ ਰਹਿ ਗਈ ਸੀਗੀ, ਉਹਨਾਂ ਨੂੰ ਬਾਂਹ ਫੜੀ ਤਾਂ ਉਹਨਾਂ ਨੂੰ ਵੀਹ ਮਣ ਕਣਕ ਦੇਣ ਦਾ ਉਹਨਾਂ ਨੇ ਐਲਾਨ ਕੀਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਿੰਡ ਦਿਲਾਰਾਮ ਤੇ ਮੇਰੀ ਕਣਕ ਸੜੀ ਸੀ ਤੇ ਆਵਲਾ ਸਾਹਿਬ ਮੇਰੇ ਘਰੇ ਪਤਾ ਲੈਣ ਆਏ ਸੀ ਤੇ ਜਿਹੜੇ ਬੰਦਿਆਂ ਨੇ ਥੋੜੀ ਥੋੜੀ ਜ਼ਮੀਨ ਵਾਲਿਆਂ ਦੀ ਕਣਕ ਸੜੀ ਸੀ, ਜਿਨ੍ਹਾਂ ਕੋਲ ਖਾਣ ਨੂੰ ਦਾਣੇ ਨਹੀਂ, ਆਵਲਾ ਸਾਹਿਬ ਨੇ ਸ਼ਾਮ ਨੂੰ ਦਾਣੇ ਭੇਜ ਦਿੱਤੇ ਨੇ ਤੇ ਉਹਨਾਂ ਨੂੰ ਵੰਡੇ ਜਾ ਰਹੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੋ ਸਾਡੇ ਪਿੰਡ ਨੂੰ ਸਾਡੀ ਕਣਕ ਸੜੀ ਏ ਤੇ ਉਸ ਵਾਸਤੇ ਸਾਨੂੰ ਖਾਣ ਵਾਸਤੇ ਬਾਰਾਂ ਤੇਰਾਂ ਤੇਰਾਂ ਉੱਤੇ ਗੱਟੇ ਸਾਨੂੰ ਪਹੁੰਚਦੇ ਕੀਤੇ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ ਹਾਂਜੀ।
ਵੀਰ ਜੀ, ਕੱਲ ਅੱਗ ਲੱਗਣ ਕਰਕੇ ਸਾਡੀ ਕਣਕ ਸੜ ਗਈ ਸੀ ਤੇ ਰਵਿੰਦਰ ਆਵਲਾ ਜੀ ਆਏ ਆ ਤੇ ਉਹਨਾਂ ਬਾਰਾਂ ਬਾਰਾਂ ਗੱਟੇ ਸਾਨੂੰ ਕਣਕ ਦੇ ਦਿੱਤੇ ਆ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।